ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕਿਸਾਨ ਆਪਣੇ ਮੇਲੇ ਸ਼ੁਰੂ ਹੋਣ ਜਾ ਰਹੇ ਨੇ ਤੇ ਜਿਹੜੇ ਆਪਣੇ ਕਿਸਾਨ ਨੇ PBW 826 variety ਦਾ ਇਸ ਵਾਰ ਬਹੁਤ ਜ਼ਿਆਦਾ ਕਰੇਜ਼ ਹੈ, ਕਿਉਂਕਿ ਪਿਛਲੇ ਸਾਲ ਕਈਆਂ ਏਰੀਆ ਦੇ ਵਿੱਚ ਝਾੜ ਬਹੁਤ ਵਧੀਆ ਆਇਆ ਸੀ ਤੇ ਕਈਆਂ ਏਰੀਆ ਦੇ ਵਿੱਚ ਝਾੜ ਇਸ ਦਾ ਵੀ ਘੱਟ ਵੀ ਰਿਹਾ ਸੀ। ਤੇ ਅੱਜ ਆਪਾਂ ਤੁਹਾਡੇ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਹਿਸਾਬ ਦੇ ਨਾਲ ਤੁਹਾਡੇ ਵੀ ਕਿਹੜੇ ਜ਼ਿਲ੍ਹੇ ਵਿੱਚ ਕਿੰਨਾ ਝਾੜ ਆਇਆ ਸੀ, ਕਦੋਂ ਬਿਜਾਈ ਕੀਤੀ ਸੀ, ਕਿਉਂਕਿ ਕਿਸਾਨ ਵੀਰੋ, ਜਿਹੜੀ ਵੀ ਆਪਾਂ ਵੈਰਾਈਟੀ, ਕੋਈ ਵੀ ਚਾਹੇ ਵੈਰਾਈਟੀ ਲਗਾਉਣੀ ਆਪਾਂ ਆਪਣੇ ਖੇਤ ਦੇ ਵਿੱਚ, ਪਹਿਲਾਂ ਆਪਾਂ ਥੋੜ੍ਹੇ ਖੇਤ ਦੇ ਵਿੱਚ ਲਗਾ ਕੇ ਟਰਾਇਲ ਜ਼ਰੂਰ ਕਰੋ। ਜੇਕਰ ਆਪਣੇ ਖੇਤਾਂ ਦੇ ਵਿੱਚ, ਕਿਉਂਕਿ ਹਰ ਇੱਕ ਵੈਰਾਈਟੀ ਪੂਰੇ ਏਰੀਏ ਦੇ ਵਿੱਚ ਝਾੜ ਜਾ ਕੇ ਮੰਨ ਕੇ ਵੀ ਪੂਰੇ ਪੰਜਾਬ ਹਰਿਆਣੇ ਦੇ ਵਿੱਚ ਇੱਕੋ ਜਿਹਾ ਝਾੜ ਨਹੀਂ ਦੇ ਸਕਦੀ, ਕਿਉਂਕਿ ਵੱਖ-ਵੱਖ ਵੈਰਾਈਟੀ ਆਪਣੀ ਜ਼ਮੀਨ ਦੇ, ਆਪਣੇ ਪਾਣੀ ਦੇ ਹਿਸਾਬ ਦੇ ਨਾਲ ਆਪਣੇ ਜ਼ਰੂਰ ਝਾੜ 'ਤੇ ਫਰਕ ਪੈਂਦਾ। ਬਾਕੀ ਜਿਹੜਾ ਆਪਣਾ ਇੱਕ ਮੇਨ ਹੈ, ਜਿਹੜਾ ਆਪਣੀ ਲਵਾਈ ਝੋਨੇ ਦੀ, ਕਣਕ ਦੀ ਬਿਜਾਈ, ਜੇਕਰ ਆਪਾਂ ਕਣਕ ਦੀ ਬਿਜਾਈ ਸਹੀ ਸਮੇਂ ਕਰਦੇ ਹਾਂ, ਫਿਰ ਵੀ ਆਪਣਾ ਝਾੜ ਵਧੀਆ ਆਉਂਦਾ। ਬਾਕੀ ਜਿੰਨਾ ਵੀ ਝਾੜ ਹੈ ਆਪਣਾ ਮੌਸਮ ਦੇ ਅਨੁਕੂਲ ਹੈ। ਜੇਕਰ ਆਪਣਾ ਮੌਸਮ ਫਸਲ ਦੇ ਅਨੁਕੂਲ ਆਉਂਦਾ ਤਾਂ ਝਾੜ ਆਪਾਂ ਪਿਛਲੇ 2 ਸਾਲਾਂ ਤੋਂ ਦੇਖ ਰਹੇ ਕਿ ਆਪਣੇ ਜਿਹੜੀ ਝਾੜ ਬਹੁਤ ਵਧੀਆ ਆ ਰਹੇ ਨੇ। ਪਿਛਲੇ ਤੋਂ ਪਿਛਲੇ ਸਾਲ ਫਸਲ ਡਿੱਗਣ ਦੇ ਬਾਵਜੂਦ ਵੀ ਮੌਸਮ ਠੰਡਾ ਹੋਣ ਦੇ ਕਾਰਨ ਫਸਲ ਆਪਣਾ ਮੌਸਮ ਆਪਣਾ ਫਸਲ ਦੇ ਅਨੁਕੂਲ ਸੀ ਤਾਂ ਬਹੁਤ ਵਧੀਆ ਝਾੜ ਆਏ ਸੀ। ਅੱਜ ਆਪਾਂ ਤੁਹਾਡੇ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਝਾੜ ਤੇ ਉਸ ਹਿਸਾਬ ਨਾਲ ਤੁਸੀਂ ਫਿਰ ਆਪਣੇ ਇਹ ਜ਼ਿਲ੍ਹੇ ਦੇ ਹਿਸਾਬ ਦੇ ਨਾਲ ਤੁਸੀਂ ਇਹ ਬੀਜ ਆਪਾਂ ਖਰੀਦ ਸਕਦੇ ਹੋ, ਕਿਉਂਕਿ ਜਿਹੜੇ ਬੜੇ ਕਿਸਾਨ ਵੀਰ ਆਪਣੇ ਇਹਨਾਂ ਮੇਲਿਆਂ ਤੋਂ ਬੀਜ ਖਰੀਦਦੇ ਨੇ, ਕਿਉਂਕਿ ਉਹਨਾਂ ਨੂੰ ਇੱਕ ਸ਼ੋਰਟੀ ਹੋ ਜਾਂਦੀ ਕਿ ਆਪਣਾ ਜਿਹੜਾ ਬੀਜ ਓਰੀਜਨਲ ਹੈ। ਕਿਉਂਕਿ ਇਸ ਤੋਂ ਬਾਅਦ ਜਦੋਂ ਆਪਣੇ ਜਿਹੜੀ ਵੀ ਬੀਜ ਦੀ ਜ਼ਿਆਦਾ ਮੰਗ ਹੋਣ ਲੱਗ ਪੈਂਦੀ, ਫਿਰ ਉਹ ਬਲੈਕ ਦੇ ਵਿੱਚ ਜਾਂ ਆਪਣਾ ਬੀਜ ਮਾੜਾ ਜਾਂ ਆਪਾਂ ਇਹ ਮਿਲਣ ਲੱਗ ਪੈਂਦਾ, ਜਿਹਦੇ ਵਿੱਚ ਆਪਣੇ ਕਈ ਕਿਸਾਨ ਵੀਰ ਆਪਣੇ ਠੱਗੀ ਦੇ ਸ਼ਿਕਾਰ ਵੀ ਹੋ ਜਾਂਦੇ ਨੇ ਤੇ ਉਹ ਵੈਰਾਈਟੀ ਬੀਜ ਲੈਂਦੇ ਨੇ। ਆਪਾਂ ਬੀਜਦੇ ਜਿਵੇਂ 826 ਕਹਿ ਕੇ ਜਾਂ 327 ਜਾਂ ਹੋਰ ਕੋਈ ਵੀ ਵੈਰਾਈਟੀ ਆਪਾਂ ਬੀਜਦੇ ਹਾਂ, ਉਹ ਜੇਕਰ ਉਹ ਬੀਜ ਆਪਣਾ ਨਕਲੀ ਮਿਲ ਜਾਂਦਾ ਤਾਂ ਆਪਾਂ ਇਹੋ ਕਹਿਣਾ ਕਿ ਬੀਜ ਦਾ ਝਾੜ ਆਪਣਾ ਬਹੁਤ ਘੱਟ ਹੈ। ਇਸ ਕਰਕੇ ਜਿਹੜਾ ਵੀ ਕਿਸਾਨ ਵੀਰੋ ਆਪਾਂ ਬੀਜ ਲੈਣਾ ਹੈ, ਆਪਣੇ ਪੱਕੇ ਬਿੱਲ 'ਤੇ ਕਿਸੇ ਦੁਕਾਨਦਾਰ 'ਤੇ, ਕਿਸੇ ਵਿਸ਼ਵਾਸ ਵਾਲੇ ਕਿਸਾਨ ਆਪਣੇ ਦੁਕਾਨਦਾਰ ਤੋਂ ਬੀਜ ਲਿਆ ਕਰੋ, ਪੱਕੇ ਬਿੱਲ 'ਤੇ ਬੀਜ ਲਿਆ ਕਰੋ। ਤੇ ਅੱਜ ਆਪਾਂ ਵੱਖ-ਵੱਖ ਜ਼ਿਲ੍ਹਿਆਂ ਦੇ ਹਿਸਾਬ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਵੀ ਕਿਹੜੀ ਜ਼ਿਲ੍ਹੇ ਵਿੱਚ ਕਿੰਨਾ ਇਸ ਦਾ ਝਾੜ ਆਇਆ ਸੀ ਤੇ ਕਦੋਂ ਬਿਜਾਈ ਕੀਤੀ ਸੀ। ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਇਹ ਜਿਹੜਾ ਝਾੜ ਆਪਣਾ PBW 826 variety, ਜਿਹੜੀ ਕਿ ਆਪਣੀ ਪੰਜਾਬ ਯੂਨੀਵਰਸਿਟੀ ਲੁਧਿਆਣਾ ਦੀ ਸਿਫਾਰਿਸ਼ ਕੀਤੀ ਹੋਈ ਕਣਕ ਦੀ ਕਿਸਮ ਹੈ। ਸਭ ਤੋਂ ਪਹਿਲਾਂ ਜੀ ਟੋਹਾਣਾ, ਇਹ ਆਪਣਾ ਜਿਹੜਾ ਨਾਲੀ ਵਾਲਾ ਏਰੀਆ, ਕਿਉਂਕਿ ਇਸ ਏਰੀਏ ਦੇ ਵਿੱਚ ਜ਼ਮੀਨਾਂ ਬਹੁਤ ਭਾਰੀਆਂ ਨੇ, ਪਾਣੀ ਵੀ ਬਹੁਤ ਵਧੀਆ। ਤੇ ਇਹਦਾ ਜਿਹੜਾ ਝਾੜ ਹੈ ਜੀ, 5 ਨਵੰਬਰ ਨੂੰ ਬਿਜਾਈ ਕੀਤੀ ਸੀ ਕਿਸਾਨ ਵੀਰ ਨੇ ਤੇ ਇਹਦਾ ਝਾੜ 70 ਮਣ ਤੋਂ ਲੈ ਕੇ 72 ਮਣ ਦਾ ਪ੍ਰਤੀ ਕਿੱਲਾ ਝਾੜ ਇਸ ਦਾ ਆਇਆ ਸੀ। ਇਸ ਤੋਂ ਵੱਧ ਵੈਰਾਈਟੀਆਂ ਦੇ ਵੀ ਇਸ ਤੋਂ ਵੱਧ ਵੀ ਝਾੜ ਆਇਆ ਸੀ, ਯਾਨੀ ਕਿ 70 ਤੋਂ 72 ਮਣ ਟੋਹਾਣਾ ਜ਼ਿਲ੍ਹੇ ਦੇ ਵਿੱਚ ਝਾੜ ਆਇਆ ਸੀ, 5 ਨਵੰਬਰ ਨੂੰ ਬਿਜਾਈ ਕੀਤੀ ਸੀ। ਮਖੂ ਏਰੀਏ ਦੇ ਵਿੱਚ, ਯਾਨੀ ਕਿ ਜੀਰਾ ਤੋਂ ਮਖੂ, ਜਿਹੜਾ ਆਪਣੇ ਫਿਰੋਜ਼ਪੁਰ ਦੇ ਵਿੱਚ ਹੀ ਪੈਂਦਾ, ਇਹਦੀ 5 ਨਵੰਬਰ ਨੂੰ ਬਿਜਾਈ ਕੀਤੀ ਸੀ, 40 ਕਿਲੋ ਆਪਣਾ ਬੀਜ ਪਾਇਆ ਸੀ ਕਿਸਾਨ ਵੀਰ ਨੇ। ਇਹਦਾ ਝਾੜ ਕਿਸਾਨ ਵੀਰ 70 ਤੋਂ 72 ਮਣ।
ਫਿਰ ਫਿਰੋਜ਼ਪੁਰ ਏਰੀਆ ਜੀ, 6 ਨਵੰਬਰ ਦੀ ਬਿਜਾਈ ਕੀਤੀ ਸੀ, ਇੱਕ ਨੰਬਰ ਪਾਣੀ ਹੈ, ਜ਼ਮੀਨ ਵੀ ਫਿਰੋਜ਼ਪੁਰ ਦੀ ਤੁਸੀਂ ਜਾਣਦੇ ਹੋ ਵੀ ਫਿਰੋਜ਼ਪੁਰ ਏਰੀਆ ਦੀ ਜ਼ਮੀਨ ਬਹੁਤ ਵਧੀਆ। 6 ਨਵੰਬਰ ਦੀ ਬਿਜਾਈ ਕੀਤੀ ਸੀ, ਇੱਕ ਨੰਬਰ ਪਾਣੀ, ਜ਼ਮੀਨ ਵੀ ਬਹੁਤ ਵਧੀਆ, ਇੱਕ ਨੰਬਰ ਡਾਕਰ ਜ਼ਮੀਨ ਹੈ, 74 ਮਣ ਝਾੜ ਆਇਆ ਸੀ। ਬਾਕੀ ਕਿਸਾਨ ਵੀਰੋ, ਆਪਣੀ ਮਿਹਨਤ ਤੇ ਕਣਕ ਦੀ ਜਿਹੜੀ ਬਿਜਾਈ ਹੈ ਤੇ ਆਪਣੀ ਸਾਂਭ ਸੰਭਾਲ ਤੇ ਆਪਣਾ ਜਿਹੜਾ ਝਾੜ ਨਿਰਭਰ ਕਰਦਾ। ਤੇ ਮਾਨਸਾ ਜ਼ਿਲ੍ਹੇ ਦੇ ਵਿੱਚ 1 ਨਵੰਬਰ ਨੂੰ ਬਿਜਾਈ ਕੀਤੀ ਸੀ ਕਿਸਾਨ ਵੀਰ ਨੇ ਤੇ 65 ਤੋਂ 67 ਮਣ ਇਸ ਦਾ ਝਾੜ ਰਿਹਾ ਸੀ। ਬਰਨਾਲਾ ਜ਼ਿਲ੍ਹੇ ਦੇ ਵਿੱਚ 15 ਨਵੰਬਰ ਨੂੰ ਇਸ ਦੀ ਬਿਜਾਈ ਕੀਤੀ ਸੀ, ਇਸ ਦਾ ਝਾੜ ਕਿਸਾਨ ਵੀਰੋ 67 ਤੋਂ 68 ਮਣ ਝਾੜ ਆਇਆ ਸੀ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ 16 ਨਵੰਬਰ ਦੀ ਬਿਜਾਈ ਸੀ ਤੇ 60 ਮਣ ਦੇ ਲਗਭਗ ਝਾੜ ਆਇਆ ਸੀ ਇਸ ਦਾ। ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ 5 ਨਵੰਬਰ ਦੀ ਬਿਜਾਈ ਕੀਤੀ ਸੀ PBW 826 variety ਦੀ ਤੇ 62 ਮਣ ਝਾੜ ਆਇਆ ਸੀ। ਲਹਿਰਾ ਗਾਗਾ 31 ਅਕਤੂਬਰ ਦੀ ਬਿਜਾਈ, ਥੋੜ੍ਹੀ ਕੁ ਜਿਹੜੀ ਕਣਕ 1-2% ਨਾਲੀ ਵੀ ਚੜ੍ਹ ਗਈ ਸੀ ਤੇ 27 ਕੁਇੰਟਲ ਯਾਨੀ ਕਿ 68 ਮਣ ਦੇ ਲਗਭਗ ਝਾੜ ਆਇਆ ਸੀ। ਇਹ ਕਿਸਾਨ ਵੀਰ, ਆਪਾਂ ਸਾਰੇ ਝਾੜ ਮਣਾਂ ਦੇ ਵਿੱਚ ਜ਼ਿਆਦਾ ਦੱਸਦੇ ਹਾਂ, ਬਾਕੀ ਇੱਕ ਮਣ, ਇੱਕ ਕੁਆਂਟਲ ਦੇ ਵਿੱਚ 2.5 ਮਣ ਹੁੰਦੇ ਨੇ, ਤੁਸੀਂ ਆਪ ਹਿਸਾਬ ਲਾ ਸਕਦੇ ਬਾਅਦ 'ਚ। ਫਿਰੋਜ਼ਪੁਰ ਦੇ ਵਿੱਚ ਝਾੜ ਇਹਦਾ 28 ਅਕਤੂਬਰ ਦੀ ਬਿਜਾਈ ਕੀਤੀ ਸੀ ਤੇ 65 ਮਣ ਝਾੜ ਆਇਆ ਸੀ ਇਸ ਦਾ। ਤੇ ਆਪਣੇ ਖੰਨਾ ਜ਼ਿਲ੍ਹੇ ਦੇ ਵਿੱਚ 1 ਨਵੰਬਰ ਨੂੰ ਇੱਕ ਕਿਸਾਨ ਵੀਰ ਇਸ ਦੀ ਬਿਜਾਈ ਕੀਤੀ ਸੀ, 27 ਕੁਆਂਟਲ ਯਾਨੀ ਕਿ 68 ਤੋਂ 70 ਮਣ ਇਸ ਦਾ ਝਾੜ ਆਇਆ ਸੀ। ਮੋਗਾ ਜ਼ਿਲ੍ਹੇ ਦੇ ਵਿੱਚ, ਮੋਗਾ ਜਿਹੜੀ 27 ਅਕਤੂਬਰ ਨੂੰ ਬਿਜਾਈ ਕੀਤੀ ਸੀ ਸੁਪਰ ਸੀਡਰ ਦੇ ਨਾਲ, ਉਹਦਾ ਝਾੜ 26 ਕੁਆਂਟਲ ਆਇਆ ਸੀ, ਯਾਨੀ ਕਿ 65 ਮਣ ਦੇ ਲਗਭਗ। ਜਿਹੜੀ ਆਪਣੀ 6 ਤੋਂ 9 ਨਵੰਬਰ ਤੱਕ ਬਿਜਾਈ ਕੀਤੀ ਸੀ, ਉਹਦਾ ਝਾੜ 28 ਕੁਆਂਟਲ ਯਾਨੀ ਕਿ 70 ਮਣ ਦੇ ਲਗਭਗ ਆਇਆ ਸੀ। ਜਲਾਲਾਬਾਦ ਦੇ ਵਿੱਚ ਇਸ ਦਾ ਝਾੜ ਕਿਸਾਨ ਵੀਰੋ 12 ਨਵੰਬਰ ਨੂੰ ਬਿਜਾਈ ਕੀਤੀ ਸੀ, 42 ਕਿਲੋ ਬੀਜ ਪਿਆ ਸੀ, 28 ਕੁਆਂਟਲ ਯਾਨੀ ਕਿ 70 ਮਣ ਦੇ ਲਗਭਗ ਝਾੜ ਆਇਆ ਸੀ। ਬਠਿੰਡਾ ਦੇ ਵਿੱਚ 4 ਨਵੰਬਰ ਨੂੰ ਬਿਜਾਈ ਕੀਤੀ ਸੀ, ਇਸ ਦਾ 27 ਕੁਆਂਟਲ ਝਾੜ ਆਇਆ ਸੀ। ਸ੍ਰੀ ਚਮਕੌਰ ਸਾਹਿਬ ਦੇ ਵਿੱਚ ਕਿਸਾਨ ਵੀਰੋ ਇਹ ਤਿੰਨ ਕਿਸਮਾਂ, ਤਿੰਨ ਤਰੀਕਾਂ ਤੇ ਇਸ ਦੀ ਬਿਜਾਈ ਕੀਤੀ ਸੀ ਕਿਸਾਨ ਵੀਰ ਨੇ। 26 ਅਕਤੂਬਰ ਨੂੰ ਜਿਹੜੀ ਬਿਜਾਈ ਕੀਤੀ ਸੀ, ਉਹਦੇ ਵਿੱਚ 45 ਕਿਲੋ ਬੀਜ ਪਾਇਆ ਸੀ ਤੇ 25 ਕੁਆਂਟਲ ਯਾਨੀ ਕਿ 62 ਮਣ ਦੇ ਲਗਭਗ ਝਾੜ ਆਇਆ ਸੀ। ਜਿਹੜੀ ਇਸ ਨੇ 4 ਨਵੰਬਰ ਨੂੰ ਬਿਜਾਈ ਕੀਤੀ ਸੀ, 40 ਕਿਲੋ ਬੀਜ ਪਾਇਆ ਸੀ ਉਸ ਵਿੱਚ, ਉਸ ਦਾ ਝਾੜ ਕਿਸਾਨ ਵੀਰੋ 28 ਕੁਆਂਟਲ ਯਾਨੀ ਕਿ 70 ਤੋਂ 72 ਮਣ ਝਾੜ ਆਇਆ ਸੀ, 28 ਕੁਆਂਟਲ ਤੋਂ ਉੱਪਰ ਆਇਆ ਸੀ। ਤੇ ਜਿਹੜੀ ਕਿਸਾਨ ਵੀਰੋ 10 ਨਵੰਬਰ ਨੂੰ ਬਿਜਾਈ ਕੀਤੀ ਸੀ, 45 ਕਿਲੋ ਬੀਜ ਪਾਇਆ ਸੀ, ਇਹਦਾ ਝਾੜ 27 ਕੁਆਂਟਲ ਯਾਨੀ ਕਿ 67 ਮਣ ਦੇ ਲਗਭਗ ਝਾੜ ਆਇਆ ਸੀ। ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ 27 ਅਕਤੂਬਰ ਨੂੰ ਬਿਜਾਈ ਕੀਤੀ ਸੀ, 24 ਕੁਆਂਟਲ ਯਾਨੀ ਕਿ 60 ਮਣ ਦਾ ਝਾੜ ਆਇਆ ਸੀ। ਜਲੰਧਰ ਏਰੀਏ ਦੇ ਵਿੱਚ 2 ਨਵੰਬਰ ਦੀ ਬਿਜਾਈ ਕੀਤੀ ਸੀ, 24 ਕੁਆਂਟਲ ਯਾਨੀ ਕਿ 60 ਮਣ ਦਾ ਝਾੜ ਆਇਆ ਸੀ। ਬਰਨਾਲਾ ਜ਼ਿਲ੍ਹੇ ਦੇ ਵਿੱਚ ਵੀ 14 ਨਵੰਬਰ ਨੂੰ ਬਿਜਾਈ ਕੀਤੀ ਸੀ ਤੇ 62 ਮਣ ਦਾ ਝਾੜ ਆਇਆ ਸੀ, ਯਾਨੀ ਕਿ ਇਹ 24 ਤੋਂ 21, 25 ਕੁਆਂਟਲ ਦੇ ਲਗਭਗ।
ਤੇ ਅਬੋਹਰ ਏਰੀਏ ਦੇ ਵਿੱਚ 14 ਨਵੰਬਰ ਦੀ ਕਿਸਾਨ ਵੀਰੋ ਇਸ ਦੀ ਬਿਜਾਈ ਕੀਤੀ ਸੀ PBW 826 variety ਦੀ, ਤੇ ਇਹਦਾ ਝਾੜ ਆਇਆ ਸੀ 54 ਮਣ। ਮਾਨਸਾ ਦੇ ਵਿੱਚ 1 ਨਵੰਬਰ ਦੀ ਬਿਜਾਈ ਕੀਤੀ ਸੀ, ਇਸ ਦਾ ਝਾੜ ਆਇਆ ਸੀ ਜੀ 68 ਮਣ। ਤੇ ਸੁਨਾਮ ਜ਼ਿਲ੍ਹੇ ਦੇ ਵਿੱਚ 2 ਨਵੰਬਰ ਦੀ ਬਿਜਾਈ ਕੀਤੀ ਸੀ, ਆਪਣਾ ਝਾੜ 58 ਮਣ ਆਇਆ ਸੀ। ਤੇ ਚੀਕਾ ਹਰਿਆਣਾ ਦੇ ਵਿੱਚ 4 ਨਵੰਬਰ ਦੀ ਕਿਸਾਨ ਵੀਰੋ ਇਸ ਦੀ ਬਿਜਾਈ ਕੀਤੀ ਸੀ, 65 ਮਣ ਝਾੜ ਆਇਆ ਸੀ। ਤੇ ਫਰੀਦਕੋਟ ਜ਼ਿਲ੍ਹਾ ਦੇ ਵਿੱਚ ਜਿਸ ਤੇ ਆਪਾਂ 4 ਨਵੰਬਰ ਦੀ ਬਿਜਾਈ ਕੀਤੀ ਸੀ, ਤੇ ਪਿਛਲੀ ਵਾਰ ਮੌਸਮ ਖਰਾਬ ਹੋਣ ਦੇ ਕਾਰਨ, ਕਿਉਂਕਿ ਕਾਫੀ ਏਰੀਏ ਦੇ ਵਿੱਚ ਗੜੇ ਪੈਣ ਦੀ ਸਮੱਸਿਆ ਵੀ ਆਈ ਸੀ ਤੇ ਇਸ ਏਰੀਏ ਦੇ ਵਿੱਚ ਵੀ ਗੜਾ ਯਾਨੀ ਕਿ ਗੜੇ ਦੀ ਸਮੱਸਿਆ ਆਈ ਸੀ, ਫਿਰ ਵੀ 64 ਮਣ ਝਾੜ ਆਇਆ ਸੀ। 4 ਨਵੰਬਰ ਦੀ ਬਿਜਾਈ ਕੀਤੀ ਸੀ। ਦਰਮਿਆਨੇ ਵਾਹਣ ਸੀ, ਯਾਨੀ ਕਿ ਪੱਕੀਆਂ ਜ਼ਮੀਨਾਂ ਨਹੀਂ, ਯਾਨੀ ਕਿ ਦਰਮਿਆਨੀਆਂ ਜ਼ਮੀਨਾਂ ਸੀ। ਤੇ 4 ਨਵੰਬਰ ਦੀ ਬਿਜਾਈ ਗੜੇ ਪੈਣ ਦੇ ਬਾਵਜੂਦ ਵੀ ਇਸ ਦਾ 64 ਮਣ ਝਾੜ ਕਿਸਾਨ ਵੀਰੋ ਇਸ ਦਾ ਆਇਆ ਸੀ। ਜੇਕਰ ਗੜੇ ਦੀ ਸਮੱਸਿਆ ਨਹੀਂ ਆਉਂਦੀ, ਮੌਸਮ ਅਨੁਕੂਲ ਹੋ ਜਾਂਦਾ, ਤਾਂ ਹੋ ਸਕਦਾ 70 ਮਣ ਦੇ ਆਸੇ-ਪਾਸੇ ਝਾੜ ਇਸ ਦਾ ਵੀ ਆ ਜਾਂਦਾ। ਬਾਕੀ ਇਹ ਕਿਸਾਨ ਵੀਰੋ ਝਾੜ ਸੀ PBW 826 variety ਦੇ। ਬਾਕੀ ਜਿਹੜੀ ਵੀ ਕਿਸਾਨਾਂ ਵੀਰਾਂ ਨੇ ਇਸ ਵਾਰ ਨਵੀਂ ਲਗਾਉਣੀ ਹੈ, ਕਿਉਂਕਿ ਹਰ ਇੱਕ ਵੈਰਾਈਟੀ ਸਾਰੇ ਜ਼ਮੀਨਾਂ ਦੇ ਵਿੱਚ, ਸਾਰੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਇੱਕੋ ਜਿਹਾ ਝਾੜ ਨਹੀਂ ਦੇ ਸਕਦੀ। ਬਾਕੀ ਆਪਣੀ ਜਿਹੜੀ ਲਵਾਈ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਕਿੰਨੀ ਲਵਾਈ ਤੱਕ ਆਪਾਂ ਇਸ ਦੀ ਬਿਜਾਈ ਕਰਨੀ ਚਾਹੀਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੀਡੀਓ ਜ਼ਰੂਰ ਅਪਲੋਡ ਕਰਾਂਗੇ। ਬਾਕੀ ਹੋਰ ਵੈਰਾਈਟੀਆਂ ਜਿਵੇਂ 222 ਏ, 327 ਵੈਰਾਈਟੀਆਂ ਨੇ, ਇਹਨਾਂ ਦੀ ਵੀ ਆਪਾਂ ਵੀਡੀਓ ਜ਼ਰੂਰ ਅਪਲੋਡ ਕਰਾਂਗੇ, ਪਿਛਲੇ ਸਾਲ ਕੀ ਝਾੜ ਆਇਆ ਸੀ, ਕਦੋਂ ਬਿਜਾਈ ਕੀਤੀ ਸੀ। ਬਾਕੀ ਜਿਹੜੇ ਵੀ ਕਿਸਾਨਾਂ ਵੀਰਾਂ ਨੇ 826 ਵੈਰਾਈਟੀ ਜ਼ਿਆਦਾ ਇਸ ਵਾਰ ਲਗਾਉਣੀ ਹੈ, ਪਹਿਲੀ ਵਾਰ ਲਗਾਉਣੀ ਹੈ, ਇਹ ਆਪਣੇ 1-2 ਕਿੱਲਿਆਂ ਦੇ ਵਿੱਚ ਹੀ ਪਹਿਲਾਂ ਟਰਾਇਲ ਕਰਨ। ਜੇਕਰ ਕਾਮਯਾਬ ਹੁੰਦੀ ਤੇ ਅਗਲੇ ਸਾਲ ਨਾਲੇ ਤਾਂ ਆਪਾਂ ਬੀਜ ਰੱਖ ਲੈਂਦੇ ਹਾਂ ਤੇ ਨਾਲੇ ਆਪਾਂ ਅਗਲੇ ਸਾਲ ਆਪਾਂ ਖੇਤਾਂ ਵਿੱਚ ਜ਼ਿਆਦਾ ਏਰੀਆ ਵਧਾ ਸਕਦੇ ਹਾਂ। ਤੇ ਬਾਕੀ ਇਹਨੂੰ ਥੋੜ੍ਹੀ ਕੋਈ ਕਈਆਂ ਜ਼ਿਲ੍ਹਿਆਂ ਦੇ ਵਿੱਚ ਪੀਲੀ ਕੁੰਗੀ ਦੀ ਜ਼ਿਆਦਾ ਸ਼ਿਕਾਇਤ ਆਈ ਸੀ, ਇੱਕ ਦੋ ਸਪਰੇਹਾਂ ਯਾਨੀ ਕਿ ਕਰਨੀਆਂ ਪੈਂਦੀਆਂ ਨੇ। ਤੇ ਬਾਕੀ ਵੱਖ-ਵੱਖ ਏਰੀਆ ਦੇ ਹਿਸਾਬ ਦੇ ਨਾਲ, ਜਿਵੇਂ ਪਹਾੜੀ ਏਰੀਏ ਦੇ ਲਾਗੇ ਨੇ, ਉੱਥੇ ਜ਼ਿਆਦਾ ਉੱਲੀ ਰੋਗ ਜ਼ਿਆਦਾ ਸ਼ਿਕਾਇਤ ਆਉਂਦੇ ਨੇ। ਬਾਕੀ ਜਿਵੇਂ ਜਿਵੇਂ ਹੋਰ ਜ਼ਿਲ੍ਹਿਆਂ ਦੇ ਵਿੱਚ ਇਹ ਸ਼ਿਕਾਇਤ ਘੱਟ ਆਉਂਦੀ ਹੈ। ਬਾਕੀ ਤੁਸੀਂ ਵੀ ਵੀਰ ਦੱਸਿਆ ਜੀ ਵੀ ਤੁਹਾਡਾ ਪਿਛਲੇ ਸਾਲ ਕਿੰਨਾ ਝਾੜ ਆਇਆ ਸੀ PBW 426 ਦਾ, ਕਦੋਂ ਬਿਜਾਈ ਕੀਤੀ ਸੀ ਜੀ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।